ਮੌਤ ਨਾਲ ਖੇਡ ਕੇ ਡੈਮੋ ਬਣਾ ਰਹੇ ਹਾਂ ਜੀ, ਇਹ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ। ਇਹ ਟਿਊਨ ਨੂੰ ਵੀ ਕਰ ਰਿਹਾ ਤੇ ਇੱਕ ਵਾਰੀ ਦੀਪੇ ਦੁਬਾਰਾ ਫੇਰ ਜਿਹੜਾ 220 ਆ ਰਿਹਾ। ਇਹ ਹੁਣ ਤੁਹਾਨੂੰ ਦਿਖਾਉਣ ਦਾ ਕਿਉਂ ਕਾਰਨ ਆ, ਕਿਉਂਕਿ ਇਸ ਵਕਤ ਮੈਂ ਤੁਹਾਨੂੰ ਹਾਈਟ ਦਿਖਾ ਦਿੰਦਾ ਵੀ 30 ਮੀਟਰ ਦੇ ਪੋਲ ਦੇ ਉੱਤੇ ਜੇਕਰ 220 ਵੋਲਟ ਦਾ ਵੀ ਜੇਕਰ ਝਟਕਾ ਲੱਗੇਗਾ ਤਾਂ ਐਡੀ ਉਚਾਈ ਤੋਂ ਬਿਜਲੀ ਮੁਲਾਜ਼ਮ ਥੱਲੇ ਡਿੱਗੇਗਾ। ਅੱਛਾ ਜੀ, ਇਹ ਟੈਸਟਰ ਆ, ਦੇਖੋ ਮੈਂ ਲਾਈਨ ਦੇ ਉੱਤੇ ਆ ਫੇਜ਼ ਤੇ ਲਗਾ ਰਿਹਾ, ਇਹ ਫੇਜ਼ ਤੇ ਬੋਲ ਨਹੀਂ ਰਿਹਾ, ਹੁਣ ਆਹ ਫੇਜ਼ ਤੇ ਬੋਲ ਰਿਹਾ। ਆਹ ਦੇਖੋ, ਆਵਾਜ਼ ਤੁਹਾਨੂੰ ਸੁਣਨ ਲੱਗ ਗਈ ਹੋਊਗੀ। ਥੋੜਾ ਦੀਪਕ ਉੱਪਰ ਆ ਜਾ। ਆਹ ਦੇਖ ਲਓ, ਤੁਹਾਨੂੰ ਆਵਾਜ਼ ਆ ਜਿਹੜੀ ਇਹ ਸੁਣਨ ਲੱਗ ਗਈ ਹੋਣੀ ਆ। ਜਿਹੜਾ ਇੰਨੀ ਹਾਈਟ ਤੋਂ ਜਦੋਂ ਮੁਲਾਜ਼ਮ ਡਿੱਗਦੇ ਨੇ, ਕਈ ਵਾਰੀ ਜਿਹੜੀ ਉਹਨਾਂ ਦੀ ਮੌਤ ਆ ਉਹ ਤਾਂ ਵੀ ਹੁੰਦੀ ਆ। ਇਦਾਂ ਦੇ ਜਿਹੜੇ ਖਤਰਨਾਕ ਕੰਮ ਨੇ, ਇਹ ਮੋਬਾਈਲ ਨੂੰ ਇਦਾਂ ਨਾ ਕਰੋ ਜੀ, ਬਿਲਕੁਲ ਸਿੱਧਾ ਰੱਖੋ। ਆ ਜਾਓ, ਦਿਖਾ ਦਿਓ, ਦਿਖਾ ਦਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮਹਿਦੂਦਾ, ਆਪਣੇ ਸਹਿਯੋਗੀ ਦੀਪਕ ਦੇ ਨਾਲ ਆਪਾਂ ਸਾਰੇ ਬਿਜਲੀ ਮੁਲਾਜ਼ਮ ਖੜੇ ਆ। ਇਹ ਸਾਡਾ ਇਹ ਲਾਈਨਮੈਨ ਅਮਰੀਕ ਸਿੰਘ ਵੀ ਨਾਲ ਖੜੇ ਨੇ। ਇਹ ਮੈਡਮ ਜੀ, ਮੈਂ ਦੀਪਕ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਟਰਾਂਸਫਾਰਮਰ ਦਿਖਾ ਦਿਓ। ਇਸ ਦੇ ਉੱਤੇ ਅਮਰੀਕ ਸਿੰਘ ਜਿਹੜਾ ਕੰਮ ਕਰਕੇ ਇਸ ਨੇ ਉੱਪਰਲਾ ਜੰਪਰ ਲਗਾਉਣਾ ਸੀ, ਪਰਮਿਟ ਤਿੰਨ ਫੀਡਰਾਂ ਦੇ ਉੱਤੇ ਹੋ ਗਿਆ ਸੀਗਾ। ਇਹ ਬਿਜਲੀ ਮੁਲਾਜ਼ਮਾਂ ਦੇ ਲਈ ਇਹ ਸਾਰੀ ਵੀਡੀਓ ਆ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਥੀਓ, ਇਹ ਪੁਰਜਾ ਜਿਹਾ ਅਸੀਂ ਇਹਨੂੰ ਟੈਸਟਰ ਕਹਿੰਦੇ ਨੇ। ਇਹ ਕਿਤੇ ਵੀ ਟੈਸਟਿੰਗ ਜਿਹੜੀ ਦੱਸ ਦਿੰਦਾ ਲਗਭਗ ਜੇ ਕਿਤੇ ਆਉਂਦੀ ਹੁੰਦੀ ਆ, ਕਿਉਂਕਿ ਸਾਡੇ ਕੋਲ ਔਜ਼ਾਰ ਜਿਹੜੇ ਪੂਰੇ ਨੇ। ਇੱਕ ਹੋਰ ਇਹ ਵੀ ਟੈਸਟਰ ਹੀ ਆ, ਇਹਦੇ ਵਿੱਚ ਵੋਲਟੇਜ ਪਤਾ ਲੱਗ ਜਾਂਦੀ ਆ। ਇਹ ਸਾਡੇ ਕੋਲ ਔਜ਼ਾਰ ਪੂਰੇ ਨੇ ਤੇ ਅਸੀਂ ਜਿਹੜੀ ਇਹ ਜਦੋਂ ਅਮਰੀਕ ਸਿੰਘ ਜੀ ਇਨਕਮਿੰਗ ਦਾ ਜੰਪਰ ਲਾਉਣ ਲਈ ਉੱਪਰ ਚੜ੍ਹੇ ਸੀ, ਤਾਂ ਮੈਂ ਅਮਰੀਕ ਸਿੰਘ ਨੂੰ ਕਿਹਾ, ਮੈਂ ਕਿਹਾ ਇਹਦੇ ਨਾਲ ਇੱਕ ਵਾਰ ਟੈਸਟਿੰਗ ਕਰਕੇ ਦੇਖ ਲਾ। ਤੇ ਜਦੋਂ ਉੱਪਰ ਟੈਸਟਿੰਗ ਕੀਤੀ ਤਾਂ ਇਹ ਬੋਲਣ ਲੱਗ ਗਿਆ। ਤੇ ਉਸ ਤੋਂ ਬਾਅਦ ਵਿੱਚ ਐਸ ਟੈਸਟਰ ਦੇ ਰਾਹੀਂ ਅਸੀਂ ਹੁਣ ਤੁਹਾਨੂੰ ਉੱਪਰ ਜਾ ਕੇ ਵੀ ਦਿਖਾ ਦਿੰਨੇ ਆ, ਤਿੰਨ ਫੀਡਰਾਂ ਦੇ ਉੱਤੇ ਜਿਹੜਾ ਪਰਮਿਟ ਹੋਇਆ ਹੋਇਆ। ਤੇ ਅਸੀਂ ਜਦੋਂ ਇਹ ਸਾਨੂੰ ਟੈਸਟਰ ਨੇ ਪੰਜਾਬੀ ਦੇ ਵਿੱਚ ਸਹੀ ਮਾਇਨੇ 'ਚ ਬਚਾ ਲਿਆ, ਕਿਉਂਕਿ ਇੱਥੇ ਅਗਲਾ ਕਹਿੰਦਾ ਵੀ ਬਿਜਲੀ ਮਹਿਕਮੇ ਵਾਲੇ ਅਣਗਹਿਲੀ ਕਰਦੇ ਨੇ, ਟੂਲ ਨਹੀਂ ਵਰਤਦੇ ਜਾਂ ਕੁਝ ਹੋਰ ਆ, ਜਾਂ ਮਤਲਬ 50 ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਸਾਡੇ ਕੋਲ ਇਸ ਵਕਤ ਗਲਵਜ਼ ਵੀ ਨੇ, ਗਲਵਜ਼ ਵੀ ਕੁਲਦੀਪ ਸਿੰਘ ਜੀ ਗਲਵਜ਼ ਦਿਖਾਇਓ। ਸਾਡੇ ਕੋਲ ਇਸ ਵਕਤ ਗਲਵਜ਼ ਵੀ ਨੇ, ਪਰ ਮੈਂ ਬਿਨਾਂ ਗਲਵਜ਼ ਤੋਂ ਇਸ ਕਰਕੇ ਚੜ੍ਹਨਾ ਕਿਉਂਕਿ ਆਹ ਟੈਸਟਰ ਨੇ ਜਿਹੜੇ, ਇਹਨਾਂ ਦੇ ਨਾਲ ਤੁਹਾਨੂੰ ਮੈਂ ਪ੍ਰੈਕਟੀਕਲ ਜਿਹੜਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤੁਹਾਨੂੰ ਸਾਹਮਣੇ ਪ੍ਰਤੱਖ ਸੱਚ ਜਿਹੜੀ ਹਕੀਕਤ ਆ, ਬਿਜਲੀ ਮੁਲਾਜ਼ਮ ਮਰਦੇ ਕਿਉਂ ਨੇ, ਸ਼ਹੀਦ ਕਿਉਂ ਰਹੇ ਨੇ, ਸਾਡੀ ਜਿਹੜੀਆਂ ਜਥੇਬੰਦੀਆਂ ਦੀ ਮੰਗ ਕਿਉਂ ਆ ਵੀ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। 3-4 ਦਿਨਾਂ ਦੇ ਵਿੱਚ ਸਾਡੇ ਤਿੰਨ ਸਾਥੀ ਕਿਉਂ ਸ਼ਹੀਦ ਹੋਏ ਨੇ। ਹੁਣ ਮੈਂ ਤੁਹਾਨੂੰ ਦਿਖਾਉਣਾ ਵੀਡੀਓ, ਮੈਂ ਦੀਪੇ ਨੂੰ ਕਹਾਂਗਾ ਜਾਂ ਆਪਣੇ ਦੀਪਕ ਨੂੰ ਵੀ ਇਹ ਨਾਲ ਦੀ ਨਾਲ ਵੀਡੀਓ ਉੱਪਰ ਲੈ ਕੇ ਆ ਜਾਣ।
ਇੱਕ ਡੈਮੋ ਕਰਕੇ ਦਿਖਾ ਰਹੇ ਹਾਂ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਔਰ ਪੰਜਾਬ ਸਰਕਾਰ ਤੱਕ ਪਹੁੰਚਾ ਵੀ ਦਿਓ। ਬਿਜਲੀ ਬੋਰਡ ਦੇ ਚੇਅਰਮੈਨ, ਭਾਵੇਂ ਕਿ ਮੇਰਾ ਉੱਪਰ ਕੰਮ ਕਰਨ ਦਾ ਕੋਈ ਅਧਿਕਾਰ ਨਹੀਂ, ਪਰ ਇੱਕ ਡੈਮੋ ਕਰਨ ਦੇ ਲਈ ਮੈਨੂੰ ਉੱਪਰ ਖੁਦ ਜਾਣਾ ਪੈ ਰਿਹਾ। ਸਾਡੇ ਅਮਰੀਕ ਸਿੰਘ ਜੀ ਲਾਈਨਮੈਨ ਕੋਲ ਨੇ ਇਸ ਵਕਤ ਤੇ ਡੈਮੋ ਕਰਨ ਲਈ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰਾ ਕੁਝ। ਆ ਜਾਓ ਜੀ, ਉੱਪਰ ਆ ਜਾਓ, ਪਾਜ਼ ਕਰਕੇ ਉੱਪਰ ਆ ਜਾਓ, ਪਾਜ਼ ਕਰਕੇ।
ਜੀ, ਸਾਡੇ ਇੱਧਰਲੇ ਪਾਸੇ ਕਰੰਟ ਆ ਰਿਹਾ, ਉੱਧਰ ਬੰਦੇ ਲੱਗੇ ਹੋਏ।
ਅੱਛਾ ਜੀ, ਇਹ ਟੈਸਟਰ ਆ, ਇਹ ਟੈਸਟਰ ਆ। ਦੇਖੋ, ਮੈਂ ਲਾਈਨ ਦੇ ਉੱਤੇ ਇਹ ਫੇਜ਼ ਤੇ ਲਗਾ ਰਿਹਾ, ਇਹ ਫੇਜ਼ ਤੇ ਬੋਲ ਨਹੀਂ ਰਿਹਾ। ਹੁਣ ਆਹ ਫੇਜ਼ ਤੇ ਬੋਲ ਰਿਹਾ। ਆਹ ਦੇਖੋ, ਆਵਾਜ਼ ਤੁਹਾਨੂੰ ਸੁਣਨ ਲੱਗ ਗਈ ਹੋਊਗੀ। ਥੋੜਾ ਦੀਪਕ ਉੱਪਰ ਆ ਜਾ। ਆਹ ਦੇਖ ਲਓ, ਤੁਹਾਨੂੰ ਆਵਾਜ਼ ਆ ਜਿਹੜੀ ਇਹ ਸੁਣਨ ਲੱਗ ਗਈ ਹੋਣੀ ਆ। ਇਸ ਫੇਜ਼ ਦੇ ਵਿੱਚ ਤੁਹਾਨੂੰ ਜਿਹੜੀ ਆ ਇਹ ਸੁਣਨ ਲੱਗ ਗਈ ਹੋਣੀ ਆ। ਹੁਣ ਇੱਥੇ ਬਿਜਲੀ ਮੁਲਾਜ਼ਮ ਕੀ ਕਰੇਗਾ? ਮੌਤ ਨਾਲ ਖੇਡ ਕੇ ਡੈਮੋ ਬਣਾ ਰਹੇ ਆ ਜੀ, ਇਹ ਤੁਹਾਨੂੰ ਦਿਖਾ ਰਹੇ ਆ ਜਿਹੜੀ। ਹੁਣ ਇਹ ਡੈਮੋ ਦੇ ਵਿੱਚ ਇਹ ਦਿਖਾ ਰਿਹਾ, ਇਹ ਟੈਸਟਰ ਜੇ ਨਾ ਹੁੰਦਾ ਤਾਂ ਅਮਰੀਕ ਸਿੰਘ ਜੀ ਨੂੰ ਦੁਬਾਰਾ ਕਰੰਟ ਲੱਗ ਸਕਦਾ ਸੀ। ਹੁਣ ਆ 1 ਮਿੰਟ ਨੇੜੇ ਤੋਂ ਕਰਕੇ ਤੁਹਾਨੂੰ ਦਿਖਾ ਦਈਏ ਕਿ ਇਸ ਦੇ ਵਿੱਚ ਪੂਰੀ 220 ਵੋਲਟ, ਆਹ ਦੇਖ ਲਓ, 220 ਵੋਲਟ ਪੂਰੀ। ਨੇੜੇ ਕਰਕੇ ਦਿਖਾਓ ਜੀ। ਤੂੰ ਵੀ ਆਪਣਾ ਹੱਥ ਪਰੇ ਰੱਖ ਥੋੜਾ ਜਿਹਾ। 220 ਵੋਲਟ ਪੂਰੀ ਆ ਰਹੀ ਆ, 220 ਵੋਲਟ ਪੂਰੀ ਆ ਰਹੀ ਆ। ਡੈਮੋ ਕਰਕੇ ਤੁਹਾਨੂੰ ਦਿਖਾ ਰਹੇ ਆ ਅਸੀਂ। ਇਹ 11 ਮੀਟਰ ਦਾ ਪੋਲ ਆ ਜਿਹੜਾ, ਉਸ ਦੇ ਉੱਪਰ ਚੜ੍ਹ ਕੇ। ਥੋੜਾ ਜਿਹਾ ਦੀਪਕ, ਥੋੜਾ ਜਿਹਾ ਹੁਣ ਪਰੇ ਕਰ ਲਿਓ। ਦੇਖ ਗਈ ਵਿੱਚ ਪੂਰੀ, ਦੇਖ ਲਿਓ। ਇਹ ਡੈਮੋ ਕਰਕੇ ਦਿਖਾਇਆ ਜੀ। ਇਹ ਇੱਕ ਫੇਜ਼ ਦੇ ਉੱਤੇ, ਦੀਪਕ ਥੋੜਾ ਜਿਹਾ ਧਿਆਨ ਨਾਲ।
ਇੱਕ ਮਿੰਟ, ਦੁਬਾਰਾ ਲਾਇਓ, ਡਿਜੀਟਲ ਲਾਇਓ, ਡਿਜੀਟਲ।
ਡਿਜੀਟਲ ਲਗਾ ਕੇ ਫਿਰ ਦਿਖਾਉਣੇ ਆ। ਦੀਪਕ, ਤੂੰ ਇੱਧਰ ਹੋ ਜਾ ਬੇਸ਼ੱਕ, ਥੋੜਾ ਜਿਹਾ ਧਿਆਨ ਦੇ ਨਾਲ। ਚਲੋ, ਨਹੀਂ ਨਹੀਂ, ਰਹਿਣ ਦੇ। ਇੱਧਰ ਦੇਖਦਾ, ਦਿਖ ਰਿਹਾ?
ਦੂਰ ਹੋਣ ਕਰਕੇ ਦਿਖ ਨਹੀਂ ਰਿਹਾ ਨਾ।
ਆ ਦੇਖੋ, ਪੂਰੀ 220 ਵੋਲਟ ਇਸ ਦੇ ਵਿੱਚ ਡੈਮੋ ਕਰਕੇ ਤੁਹਾਨੂੰ ਦਿਖਾ ਰਹੇ ਆ, ਪੂਰੀ 220 ਵੋਲਟ। ਇਸ ਵਕਤ ਅਸੀਂ ਜਿਹੜਾ ਡੈਮੋ ਕਰ ਰਹੇ ਆ, ਇਹ ਵੀ ਮੌਤ ਨਾਲ ਖੇਡ ਕੇ ਕਰ ਰਹੇ ਆ। ਦੀਪਕ ਮੇਰੇ ਨਾਲ ਆ ਤੇ ਪੂਰੀ ਵੋਲਟੇਜ ਤੁਹਾਨੂੰ ਦਿਖਾ ਦਿੱਤੀ ਆ। ਹੁਣ ਇੱਕ ਫੇਜ਼ ਦੇ ਵਿੱਚ 220 ਵੋਲਟ ਆ ਰਹੀ ਆ ਪੂਰੀ ਦੀ ਪੂਰੀ। ਫੇਜ਼ ਫੀਡਰ ਤਿੰਨ ਬੰਦ ਨੇ ਜੀ, ਤਿੰਨ ਫੀਡਰ ਬੰਦ ਨੇ ਜਿਹੜੇ ਇਸ ਨੂੰ ਬੰਦ ਕਰਾਉਣ ਲਈ ਜ਼ਰੂਰੀ ਨੇ। ਮਿਹਰਬਾਨ ਏਪੀ ਫੀਡਰ ਆ ਇਹ, ਇਸ ਦੇ ਨਾਲ ਪੀਜੇ ਤੇ ਦਸ਼ਮੇਸ਼, ਇਹਨਾਂ ਦੋਨਾਂ ਦੀਆਂ ਫੀਡਰਾਂ ਦੀਆਂ ਵੀ ਟਰਾਲੀਆਂ ਬਾਹਰ ਨੇ। ਤੇ ਇਹ ਤੁਹਾਨੂੰ ਡੈਮੋ ਕਰਕੇ ਦਿਖਾਇਆ ਵੀ ਇਹ ਜਿਹੇ ਕਾਰਨਾਂ ਕਰਕੇ ਬਿਜਲੀ ਮੁਲਾਜ਼ਮ ਨੇ ਜਿਹੜੇ ਸਾਡੇ ਤਿੰਨ ਸ਼ਹੀਦ ਹੋਏ ਨੇ ਤੇ ਆਏ ਦਿਨ ਕੋਈ ਨਾ ਕੋਈ ਖਾਸ ਤੌਰ ਦੇ ਉੱਤੇ ਸੀਐਚਬੀ ਕਾਮੇ ਵੀ ਸ਼ਹੀਦ ਹੋ ਰਹੇ ਨੇ। ਤੇ
ਨੀਚੇ ਜਾ ਰਹੇ हैं।
ਯਾਰ, ਜਨਰੇਟਰ ਬੰਦ ਕਰੋ, ਤੁਹਾਡੀ ਬੈਕ ਬਹੁਤ ਆ ਰਹੀ ਹੈ।
ਇਹ ਜੀ 220 ਵੋਲਟ ਦਾ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਕਿੱਥੋਂ ਆ ਰਹੀ ਆ ਇਹ, ਕਿਉਂਕਿ ਇੱਕ ਫੇਜ਼ ਤੇ ਆ ਰਹੀ ਆ, ਕਿਤੇ ਨਾ ਕਿਤੇ ਇੱਕ ਫੇਜ਼ ਕਿਸੇ ਦਾ ਡਾਇਰੈਕਟ ਲੱਗਿਆ ਹੋਇਆ, ਪਿੱਛੇ ਜਨਰੇਟਰ ਵੀ ਚੱਲ ਰਹੇ ਨੇ ਕਈ। ਇਹ ਐਗਰੀਕਲਚਰ ਦੇ ਵਿੱਚ ਤੁਹਾਨੂੰ ਆਵਾਜ਼ ਸੁਣਦੀ ਹੋਵੇਗੀ।
ਸੋ ਇਸ ਕਰਕੇ ਇਹ ਜਗ੍ਹਾ ਜਿਹੜੀ ਪਿੰਡ ਸੀੜੇ ਦੀ ਅਸੀਂ ਦਿਖਾ ਰਹੇ ਹਾਂ, ਇਹ ਅਜਿਹੇ ਕਾਰਨਾਂ ਕਰਕੇ ਸਾਡੇ ਜਿਹੜੇ ਸਾਥੀ ਸ਼ਹੀਦ ਹੁੰਦੇ ਨੇ। ਤਿੰਨ ਸਾਥੀ ਕੱਲ ਭਵਾਨੀਗੜ੍ਹ ਦੇ ਵਿੱਚ 2 ਦਿਨ ਧਰਨਾ ਲੱਗਿਆ ਰਿਹਾ, ਪੱਕਾ ਧਰਨਾ, ਤੇ ਉੱਥੇ ਸਾਡੀ ਮੰਗ ਸੀ ਕਿ ਫੌਜੀਆਂ ਦੀ ਤੇ ਪੁਲਿਸ ਵਾਲਿਆਂ ਦੀ ਤਰਜ਼ ਦੇ ਉੱਤੇ ਸਾਡੇ ਸਾਥੀਆਂ ਨੂੰ ਵੀ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦਾ ਜਿਹੜਾ ਮੁਆਵਜ਼ਾ, ਸਰਕਾਰੀ ਨੌਕਰੀ ਜਿਹੜੀ ਪਹਿਲਾਂ ਵੀ ਮਿਲਦੀ ਆ, ਉਸ ਨੂੰ ਯਕੀਨੀ ਬਣਾਇਆ ਜਾਵੇ। ਤੇ ਇਹ ਅਜਿਹੀਆਂ ਦੁਰਘਟਨਾਵਾਂ ਦੇਖੋ, ਹੁਣ ਇੱਥੇ ਕੋਈ ਅਣਗਹਿਲੀ ਨਹੀਂ ਹੋ ਰਹੀ। ਇੱਥੇ ਫੀਡਰ ਸਾਰੇ ਬੰਦ ਨੇ। ਲੋਕ ਕਹਿੰਦੇ ਨੇ ਬਿਜਲੀ ਵਾਲੇ ਅਣਗਹਿਲੀ ਕਰ ਜਾਂਦੇ ਨੇ ਜਾਂ ਪ੍ਰੀਕਾਸ਼ਨ ਜਿਹੜੀਆਂ ਸਾਵਧਾਨੀਆਂ ਲੈ ਕੇ ਨਹੀਂ ਵਰਤ ਕੇ ਕੰਮ ਨਹੀਂ ਕਰਦੇ। ਸਾਵਧਾਨੀਆਂ ਲਈ ਸਾਡੇ ਕੋਲ ਦੇਖੋ ਦੋ ਦੋ ਟੈਸਟਰ ਨੇ, ਗਲਵਜ਼ ਸਾਡੇ ਕੋਲ ਨੇ, ਇੱਥੋਂ ਤੱਕ ਕਿ ਜਿਹੜੇ ਬੂਟ ਨੇ ਉਹ ਵੀ ਸਾਡੇ ਕੋਲ ਹੁੰਦੇ ਨੇ। ਅੱਜ ਮੌਸਮ ਠੀਕ ਆ, ਇਸ ਕਰਕੇ ਅਸੀਂ ਉਹ ਵੱਡੇ ਬੂਟ ਨਹੀਂ ਪਾਏ। ਆਲਰੇਡੀ ਜੋ ਇੱਥੇ ਦੇ ਜੇਈ ਨੇ ਸਰਦਾਰ ਨੰਦ ਸਿੰਘ ਜੀ, ਉਹਨਾਂ ਵੱਲੋਂ ਆਪਣੇ ਪੱਲਿਓਂ ਬੂਟ ਵੀ ਲੈ ਕੇ ਦਿੱਤੇ ਗਏ ਨੇ। ਸੋ ਇਸ ਕਰਕੇ ਬੇਨਤੀ ਆ ਵੀ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਚੇਅਰਮੈਨ ਬਲਦੇਵ ਸਿੰਘ ਸਰਾਂ ਇਸ ਗੱਲ ਨੂੰ ਧਿਆਨ ਦੇ ਹੋਏ, ਜਿਹੜੇ ਕੱਲ੍ਹ ਹੀ ਉਹਨਾਂ ਨੇ ਜਿਹੜੀ ਬੋਰਡ ਆਫ ਡਾਇਰੈਕਟਰ the meeting ਦੇ ਵਿੱਚ ਸਾਡੇ ਸਾਥੀ ਬਾਰੇ ਫੈਸਲਾ ਲੈਣਾ, ਉਸ ਬਾਰੇ ਤੁਰੰਤ ਫੈਸਲਾ ਲੈ ਕੇ ਸਾਡੀ ਜਿਹੜੀ ਮੰਗ ਆ ਉਸ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਅਸੀਂ ਅਣਜਾਈ ਮੌਤ ਦੇ ਮੂੰਹ 'ਚ ਜਾਂਦੇ ਆ। ਤੇ ਇਹ ਹੁਣ ਜੇ ਸਾਡੇ ਕੋਲ ਔਜ਼ਾਰ ਨਾ ਹੁੰਦੇ ਤਾਂ ਹੋ ਸਕਦਾ ਸੀ ਕਿ ਸਾਡਾ ਅਮਰੀਕ ਸਿੰਘ ਜੀ, ਜਿਹੜਾ ਪਹਿਲਾਂ ਵੀ ਕਰੰਟ ਦੀ ਚਪੇਟ 'ਚ ਆਇਆ, ਦੁਬਾਰਾ ਫੇਰ ਆ ਸਕਦਾ ਸੀ। 10,000 ਦੇ ਉੱਤੇ ਕੰਮ ਕਰਨ ਵਾਲੇ CHB ਕਾਮੇ, ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਚੜਦਾ, CHB 'ਚ ਕਾਮਾ ਚੜਦਾ, 10,000 ਦੀ ਨੌਕਰੀ ਕਰਨ ਵਾਲਾ ਵਿਚਾਰਾ CHB ਕਾਮਾ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ। ਸੋ ਇਸ ਕਰਕੇ ਇਹ ਜਿਹੜੀ ਪੂਰੀ ਤੁਹਾਨੂੰ ਅਸੀਂ ਡੈਮੋ ਕਰਕੇ ਦਿਖਾ ਦਿੱਤਾ, ਪੂਰੀ AP line ਆ ਤੇ ਵਿੱਚ 220 ਵੋਲਟ ਤੁਹਾਨੂੰ ਅਸੀਂ ਦਿਖਾ ਦਿੱਤੀ ਕਿ 220 ਵੋਲਟ ਕਰੰਟ ਵਾਪਸੀ ਕਿਵੇਂ ਆ ਰਹੀ ਆ। ਇਦਾਂ ਵਾਪਸੀਆਂ ਆਉਂਦੀਆਂ ਨੇ। ਕਈ ਵਾਰੀ ਕਹਿੰਦੇ ਨੇ HT fuse ਕੱਟ ਦਿਓ, LT fuse ਕੱਟ ਦਿਓ। ਇਹ ਕੱਲਾ ਸਿੰਗਲ ਟਰਾਂਸਫਾਰਮਰ ਐਸ ਮੋਟਰ ਦਾ। ਔਰ ਇਸ ਦੀ ਜਿਹੜੀ ਆ ਸਵਿਚ ਵੀ ਅਸੀਂ ਕੱਟੀ ਹੋਈ ਆ, ਆਹ ਸਵਿਚ ਵੀ ਅਸੀਂ ਕੱਟੀ ਹੋਈ ਆ। ਇਹ ਐਦਾਂ ਉੱਪਰ ਨੂੰ ਲੱਗਦੀ ਆ, ਹੁਣ ਲੱਗੀ ਆ ਇਹ। ਜਦੋਂ ਚੈੱਕ ਕੀਤਾ ਸੀ, ਸਵਿਚ ਲੱਗੀ ਸੀ, ਅਸੀਂ ਟਰਾਂਸਫਾਰਮਰ ਦੇ ਉੱਤੇ ਹੀ ਕੀਤਾ। ਇੱਕ ਗੱਲ ਹੋਰ ਵੀ ਆ, ਟਰਾਂਸਫਾਰਮਰ ਦੇ ਉੱਤੇ ਤੁਹਾਨੂੰ ਅਰਥਿੰਗ ਵੀ ਕੀਤੀ ਦਿਖਾਈ ਦੇ ਰਹੀ ਹੋਊਗੀ। ਸੋ ਇਸ ਕਰਕੇ ਇਹ ਨਹੀਂ ਹੈਗਾ ਵੀ ਅਸੀਂ ਇੱਥੇ ਨੀਚੇ ਅਰਥਿੰਗ ਕਰ ਲਈ ਸੀ ਪਹਿਲਾਂ। ਸੋ ਇਹ ਅਸੀਂ ਡੈਮੋ ਕਰਕੇ ਦਿਖਾਉਣਾ ਸੀ। ਤੇ ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ ਜੀ ਦਾ ਆਉਣ ਦਾ, ਤੇ ਨਾਲ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ, ਤੇ ਵੱਡਾ ਧੰਨਵਾਦ ਆ ਦੀਪਕ ਦਾ ਜਿਹੜਾ ਕਿ ਹਮੇਸ਼ਾ ਕੈਮਰਾ ਚਲਾਉਂਦਾ। ਸੋ ਇਸ ਵੀਡੀਓ ਨੂੰ ਹਰ ਬਿਜਲੀ ਮੁਲਾਜ਼ਮ ਆਪਣੀ ਜਿਹੜੀ ਆ ਲੜਾਈ ਆ, ਉਹ 1 ਕਰੋੜ ਦਾ ਮੁਆਵਜ਼ਾ, ਸ਼ਹੀਦ ਦਾ ਦਰਜਾ ਤੇ ਪੱਕੀ ਨੌਕਰੀ ਵਾਲਿਆ, ਉਸ ਨੂੰ ਵਧਣ ਲਈ ਇਸ ਨੂੰ ਵੱਧ ਤੋਂ ਵੱਧ ਪ੍ਰਸ਼ਾਸਨ, ਸ਼ਾਸਨ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਤੱਕ ਤੇ ਸਾਡੇ ਆਗੂਆਂ ਤੱਕ ਪਹੁੰਚਾਇਓ। ਧੰਨਵਾਦ। ਸਾਥੀਓ, ਅਸੀਂ ਡੈਮੋ ਜਿਹੜਾ ਇਹ ਕਰ ਲਿਆ ਕਿ 220 ਵੋਲਟ ਦੇ ਉੱਤੇ ਜਿਹੜੀ 220 ਵੋਲਟ ਆ ਜਿਹੜਾ ਉਹ 30 ਮੀਟਰ ਪੋਲ ਆ, ਇਸ ਦੇ ਉੱਤੇ AP feeder ਦੇ ਵਿੱਚੋਂ ਕਿੱਥੋਂ ਆ ਰਹੀ ਹੈ। ਇਹਦਾ ਅਸੀਂ ਡੈਮੋ ਪਹਿਲਾਂ ਵੀ ਤੁਹਾਨੂੰ ਦਿਖਾਇਆ ਤੇ ਅਸੀਂ ਹੁਣ ਵੀ ਕਰਕੇ ਇਹਦਾ ਕੁਛ ਹੱਦ ਤੱਕ ਅਸੀਂ ਦੇਖ ਲਿਆ ਕਿ ਕਿੱਧਰੋਂ ਆ ਰਹੀ ਆ। ਅਸੀਂ ਆਪਣੇ ਕਈ ਜਿਹੜੇ ਕੰਟਰੋਲਰ ਨੇ ਪਹਿਲਾਂ ਵੀ ਵੈਸੇ ਕੱਟ ਕੇ ਅਸੀਂ ਦੇਖ ਲਏ ਸੀ, ਅਸੀਂ ਦੁਬਾਰਾ ਜੇ ਕਿਤੇ ਕੋਈ ਸਾਨੂੰ ਸ਼ੱਕੀ ਲੱਗਦਾ ਸੀ ਤਾਂ ਉਹ ਵੀ ਅਸੀਂ ਕੰਟਰੋਲਰ ਕੱਟ ਕੇ ਦੇਖਿਆ ਤੇ ਇੱਕ ਕੰਟਰੋਲਰ ਦੇ ਪਾਸਿਓਂ ਉਹ ਜਿਹੜੀ 220 ਵੋਲਟ ਆ ਰਹੀ ਆ, ਅਸੀਂ ਉਹ ਵੀ ਬਾਅਦ ਵਿੱਚ ਦੇਖਾਂਗੇ ਵੀ ਕਿੱਥੋਂ ਆ ਰਹੀ ਆ। ਪੂਰੀ ਘੋਖ ਤੱਕ ਜਾਵਾਂਗੇ ਤੇ ਇੱਕ ਵਾਰੀ ਫੇਰ ਤੁਹਾਨੂੰ ਜਿਹੜਾ ਦਿਖਾ ਦਈਏ, ਉੱਪਰ ਜਾ ਰਹੇ ਆ ਤੇ ਕੁਲਦੀਪ ਸਿੰਘ CHB ਜਿਹੜਾ ਮੁਲਾਜ਼ਮ ਆ ਸਾਡਾ, ਤੇ ਇਹ ਦੁਬਾਰਾ ਫੇਰ ਤੁਹਾਨੂੰ ਉਹ ਟਿਊ ਟਿਊ ਕਰਕੇ ਦਿਖਾਊਗਾ ਕਿ ਅਜੇ ਵੀ ਅਸੀਂ ਆਪਣਾ ਕੰਮ ਕਰ ਲਿਆ ਉਹ ਫਾਲਟ ਦੂਰ ਕਰਕੇ, ਪਰ ਫੇਰ ਦਿਖਾ ਰਹੇ ਹਾਂ ਕਿ ਜੰਪਰ ਲੱਗੇ ਹੋਏ ਨੇ, ਸਾਰੇ ਕੰਟਰੋਲਰ ਲੱਗੇ ਨੇ। ਹੁਣ ਜਿਹੜਾ ਇੱਕ ਫਾਲਟੀ ਸੀ ਉਸ ਨੂੰ ਅਸੀਂ ਕੱਟ ਦਿੱਤਾ ਸੀਗਾ ਤੇ ਹੁਣ ਫੇਰ ਸਾਰਾ ਕੁਝ ਚੱਲ ਰਿਹਾ ਹੁਣ ਬਿਲਕੁਲ ਉਸੇ ਤਰ੍ਹਾਂ ਨਾਲ। ਤੇ ਮਾੜਾ ਦਿਖਾਇਓ ਜੀ ਦੁਬਾਰਾ ਫੇਰ ਆ ਰਿਹਾ ਨਾ।
ਨੀਚੇ ਅਰਥਿੰਗ ਵੀ ਹੋਈ ਹੋਈ ਆ।
ਤੇ ਟਿਊ ਟਿਊ ਕਰ ਰਿਹਾ ਜੀ। ਉੱਪਰ ਆ ਜਾਓ ਦੀਪਕ, ਐਦਾਂ ਹੀ ਆ ਜਾਓ ਉੱਪਰ, ਮੈਨੂੰ ਫੋਨ ਫੜਾ ਦਿਓ।
ਲਓ ਜੀ।
ਇਹ ਆਹ ਦੇਖੋ, ਅਸੀਂ ਦੁਬਾਰਾ ਤੁਹਾਨੂੰ ਟਿਊ ਟਿਊ ਦਿਖਾ ਰਹੇ ਹਾਂ। ਆਹ ਦਿਖਾਇਓ ਜੀ ਕਰਾਂ।
ਲਿਆਓ ਜੀ।
ਪੁੱਠੀ ਨਹੀਂ ਕਰਨੀ ਸੀ, ਦੂਜੇ ਲੋਟ ਰੱਖਣਾ ਸੀ। ਇਹ ਟਿਊ ਟਿਊ ਵੀ ਕਰ ਰਿਹਾ ਤੇ ਇੱਕ ਵਾਰੀ ਦੀਪੇ ਦੁਬਾਰਾ ਫੇਰ ਜਿਹੜਾ 220 ਆ ਰਿਹਾ, 220 ਵੋਲਟ, ਛੋਟੇ ਆਪਣੇ ਜਿਹੜਾ ਦੂਸਰਾ ਟੈਸਟਰ ਉਹਦੇ ਨਾਲ ਉਹ ਵੀ ਦਿਖਾ ਦਿਓ। ਇਹ ਵੀ ਨਾਲੇ ਫਸਾ ਦਿਓ ਉੱਥੇ ਹੀ। ਤੇ ਇਹ 220 ਵੋਲਟ ਫੇਰ ਤੁਹਾਨੂੰ ਦਿਖਾ ਦੇ ਰਹੇ ਆ ਵੀ 220 ਵੋਲਟ ਵੀ ਆ ਰਿਹਾ ਤੇ ਟਿਊਨਰ ਵੀ ਮੱਚ ਰਿਹਾ। ਇਦਾਂ ਦੇ ਜਿਹੜੇ ਖਤਰਨਾਕ ਕੰਮ ਨੇ, ਇਹ ਮੋਬਾਈਲ ਨੂੰ ਇਦਾਂ ਨਾ ਕਰੋ ਜੀ, ਤੁਸੀਂ ਬਿਲਕੁਲ ਸਿੱਧਾ ਰੱਖੋ। ਆ ਜਾਓ ਜੀ, ਦਿਖਾ ਦਿਓ, ਫੜਾ ਦਿਓ। ਬੜੇ ਢੰਗ ਨਾਲ ਇਦਾਂ ਹੀ ਤੁਸੀਂ ਮੋਬਾਈਲ ਨੂੰ ਸਿੱਧਾ ਹੀ ਰੱਖ ਕੇ। ਇਹ ਹੁਣ ਤੁਹਾਨੂੰ ਦਿਖਾਉਣ ਦਾ ਕਿਉਂ ਕਾਰਨ ਆ, ਕਿਉਂਕਿ ਇਸ ਵਕਤ ਮੈਂ ਤੁਹਾਨੂੰ ਹਾਈਟ ਦਿਖਾ ਦਿੰਦਾ ਵੀ 30 ਮੀਟਰ ਦੇ ਪੋਲ ਦੇ ਉੱਤੇ ਜੇਕਰ 220 ਵੋਲਟ ਦਾ ਵੀ ਜੇਕਰ ਝਟਕਾ ਲੱਗੇਗਾ ਤਾਂ ਇੰਨੀ ਉਚਾਈ ਤੋਂ ਬਿਜਲੀ ਮੁਲਾਜ਼ਮ ਥੱਲੇ ਡਿੱਗੇਗਾ। ਜਿਹੜਾ ਮੇਨ ਇੱਥੋਂ ਇੰਨੀ ਉਚਾਈ ਤੋਂ ਸਾਨੂੰ ਤੁਹਾਨੂੰ ਦਿਖਾਉਣ ਦਾ ਮਤਲਬ ਆ ਕਿ ਭਾਵੇਂ ਕਿ 220 ਵੋਲਟ ਦੇ ਨਾਲ ਜ਼ਿਆਦਾ ਜਿਹੜੇ ਇੰਨਾ ਖਤਰਾ ਨਹੀਂ ਹੁੰਦਾ, ਪਰ ਜੇਕਰ ਮੁਲਾਜ਼ਮ ਨੂੰ ਉੱਥੋਂ ਝਟਕਾ ਲੱਗੇਗਾ ਤਾਂ ਉਹਦੇ ਹੱਥ ਪੈਰ ਛੁੱਟਣਗੇ ਤੇ ਉਹ ਥੱਲੇ ਹੀ ਡਿੱਗੇਗਾ। ਸੋ ਇਸ ਕਰਕੇ ਜਿਹੜਾ ਇੰਨੀ ਹਾਈਟ ਤੋਂ ਜਦੋਂ ਮੁਲਾਜ਼ਮ ਡਿੱਗਦੇ ਨੇ, ਕਈ ਵਾਰੀ ਜਿਹੜੀ ਉਹਨਾਂ ਦੀ ਮੌਤ ਆ ਉਹ ਤਾਂ ਵੀ ਹੁੰਦੀ ਆ। ਸੋ ਇਸ ਕਰਕੇ ਡੈਮੋ ਜਿਹੜਾ ਅਸੀਂ ਕਰਕੇ ਦਿਖਾਉਣਾ ਸੀ, ਇਹ ਬਿਜਲੀ ਮੁਲਾਜ਼ਮਾਂ ਦੇ ਭਲੇ ਦੇ ਲਈ ਦਿਖਾਇਆ ਕਰਕੇ ਸਾਰਾ। ਸੋ ਇਹਦੀ ਕਿੱਥੋਂ ਆ ਰਹੀ ਆ ਲੀਕੇਜ, ਉਹ ਵੀ ਉਹਦੀ ਤਹਿ ਤੱਕ ਵੀ ਜਾਵਾਂਗੇ। ਤੇ ਇਹ ਅਸੀਂ ਜਿਹੜੀ ਪੂਰੀ ਆ ਡੈਮੋ ਇਹ ਕਰਕੇ ਬਿਜਲੀ ਮੁਲਾਜ਼ਮ, ਸਮੁੱਚੇ ਬਿਜਲੀ ਪ੍ਰਸ਼ਾਸਨ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਨੇ ਕਿ ਜਿਹੜੀ ਸਾਡੀ ਜਾਨ ਮਾਲ ਆ, ਉਹਦੀ ਸੁਰੱਖਿਆ ਕਰਦੇ ਹੋਏ ਜੋ ਸਾਡੀਆਂ ਨੇ ਮੰਗਾਂ ਨੇ, ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਦੁਬਾਰਾ ਫੇਰ ਸਾਰੇ ਸਾਥੀਆਂ ਦੇ ਨਾਲ ਕੁਲਦੀਪ ਸਿੰਘ ਦੀਪਾ CHB ਮੁਲਾਜ਼ਮ ਨੇ ਸਾਡੇ, ਪਿੱਛੇ ਰਵੀ, ਉਹ ਵੀ CHB, ਦੀਪਕ ਸਾਡਾ ਰੈਗੂਲਰ ਮੁਲਾਜ਼ਮ ਆ ਤੇ ਮੈਂ ਗੁਰਪ੍ਰੀਤ ਸਿੰਘ ਮਹਿਦੂਦਾ ਤੇ ਦੂਸਰਾ ਅਮਰੀਕ ਸਿੰਘ ਲਾਈਨਮੈਨ, ਜਿਨ੍ਹਾਂ ਨੂੰ ਕੰਟਰੋਲਰ ਕੱਟਣ ਲਈ ਭੇਜਿਆ ਗਿਆ ਸੀ। ਤੇ ਇਹ ਸਾਰੀਆਂ ਅਸੀਂ ਪੋਜੀਸ਼ਨ ਤੁਹਾਨੂੰ ਦਿਖਾ ਦਿੱਤੀ ਆ ਤੇ ਉਮੀਦ ਕਰਦੇ ਆ ਕਿ ਸਾਡੀ ਇਸ ਡੈਮੋ ਦੇ ਉੱਤੇ ਜ਼ਰੂਰ ਕਾਰਵਾਈ ਹੋਏਗੀ ਤੇ ਸਾਡੇ ਜਿਹੜੀਆਂ ਮੰਗਾਂ ਨੇ, ਸਾਨੂੰ ਸੁਰੱਖਿਆ ਦਿੱਤੀ ਜਾਊਗੀ। ਧੰਨਵਾਦ।